ਪਤਨੀ ਨੇ ਆਸ਼ਿਕ ਦੇ ਨਾਲ ਮਿਲ ਕੇ ਆਖਿਰਕਾਰ ਆਪਣਾ ਪਤੀ ਕਿਵੇਂ ਮਾਰਿਆ? ਪਤੀ ਦੀ ਪੋਸਟਮਾਰਟਮ ਰਿਪੋਰਟ ਸਾਹਮਣੇ ਆਈ ਹੈ, ਸਾਰਾ ਖੁਲਾਸਾ ਹੋਇਆ ਹੈ, ਜਾਣ ਕੇ ਜਾਇਓ ਕਿਵੇਂ ਇਹ ਮਹਿਲਾ ਜੋ ਹੈ ਉਹ ਅ, ਗੰਦੀਆਂ ਫਿਲਮਾਂ ਦੇਖਣ ਦੀ ਸ਼ੌਕੀਨ ਸੀ, ਆਪਣੇ ਮੋਬਾਈਲ ਦੇ ਵਿੱਚ ਕੀ ਕੁਝ ਵੇਖਦੀ ਹੁੰਦੀ ਸੀ, ਕਿਵੇਂ ਇਹ ਦੋਵੇਂ ਜਾਣੇ ਛੱਤ ਤੇ ਗੱਲਾਂ ਕਰ ਰਹੇ ਸੀ, ਕਿਵੇਂ ਪਤੀ ਛੱਤ ਤੇ ਪਹੁੰਚਿਆ, ਕਿਵੇਂ ਉਸ ਨੂੰ ਜ਼ਹਿਰ ਦਿੱਤਾ ਗਿਆ। ਇਹ ਸਾਰੀ ਕਹਾਣੀ ਜਾਣ ਕੇ ਜਾਇਓ, ਕਿਉਂਕਿ ਅਜਿਹੀਆਂ ਔਰਤਾਂ ਬਾਰੇ, ਅਜਿਹੇ ਬੰਦਿਆਂ ਬਾਰੇ ਜਾਣਨਾ ਬੇਹੱਦ ਜ਼ਰੂਰੀ ਹੈ ਜੋ ਅਜਿਹੇ ਘਟੀਆ ਕੰਮ ਕਰਦੇ ਨੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਸਰਦਾਰ ਮੁੰਡਾ, ਲੰਬਾ ਚੌੜਾ ਮੁੰਡਾ, ਇਸ ਦੀ ਖਬਰ ਜਿਹੜਾ ਵੀ ਵੇਖ ਰਿਹਾ ਹੈ ਉਸ ਦਾ ਦਿਲ ਪਸੀਜ ਜਾ ਰਿਹਾ ਹੈ। ਇੱਕ ਇੰਨਾ ਸੋਹਣਾ ਸੁਨੱਖਾ ਮਾਪਿਆਂ ਦਾ ਇਕਲੌਤਾ ਪੁੱਤ, ਇਸ ਦੀ ਹੀ ਪਤਨੀ ਨੇ ਜਾਨੋਂ ਮਾਰ ਦਿੱਤਾ। ਡਿਪੋਰਟ ਹੋ ਕੇ ਕੈਨੇਡਾ ਤੋਂ ਆਈ ਸੀ, ਪਰ ਇਸ ਦਾ ਅਫੇਅਰ ਜਿਹੜਾ ਹੈ ਉਹ ਬਾਹਰ ਇੱਕ ਮੁੰਡੇ ਦੇ ਨਾਲ ਜਿਹੜਾ ਹੈ ਉਹ ਉਹ ਚੱਲ ਰਿਹਾ ਸੀ ਅਤੇ ਇਸ ਦਾ ਪਤੀ ਜੋ ਕਿ ਬੈਂਕ ਦੇ ਵਿੱਚ ਨੌਕਰੀ ਕਰਦਾ ਸੀ। ਰਾਤ ਨੂੰ ਦੱਸਿਆ ਜਾ ਰਿਹਾ ਹੈ ਕਿ ਰੁਪਿੰਦਰ ਕੌਰ ਨੇ ਗੁਰਵਿੰਦਰ ਸਿੰਘ ਨੂੰ ਜ਼ਹਿਰ ਦਿੱਤਾ। ਇਹ ਪੋਸਟਮਾਰਟਮ ਰਿਪੋਰਟ ਸਾਹਮਣੇ ਆਈ ਕਿ ਜ਼ਹਿਰ ਦਿੱਤਾ ਤੇ ਗੁਰਵਿੰਦਰ ਸਿੰਘ ਦੀ ਮੌਤ ਨਹੀਂ ਹੋਈ ਸੀ। ਅਤੇ ਉਸ ਤੋਂ ਬਾਅਦ ਇਸ ਦਾ ਪ੍ਰੇਮੀ ਘਰ ਦੇ ਵਿੱਚ ਐਂਟਰ ਹੁੰਦਾ ਹੈ ਤੇ ਇਹ ਪ੍ਰੇਮੀ ਅਤੇ ਇਹ ਜਿਹੜੀ ਗੁਰਵਿੰਦਰ, ਮਾਫ ਕਰਨਾ, ਰੁਪਿੰਦਰ ਕੌਰ ਹੈ, ਉਹ ਛੱਤ ਤੇ ਗੱਲਾਂ ਕਰ ਰਹੇ ਸੀ ਅਤੇ ਗੁਰਵਿੰਦਰ ਸਿੰਘ ਜਿਹੜਾ ਹੈ ਉਹ ਛੱਤ ਤੇ ਚਲਾ ਜਾਂਦਾ ਹੈ, ਜਿਸ ਤੋਂ ਬਾਅਦ ਉਹ ਉਹਨਾਂ ਨੂੰ ਗੱਲਾਂ ਕਰਦੇ ਦੇਖ ਲੈਂਦਾ ਹੈ, ਜਿਸ ਤੋਂ ਬਾਅਦ ਉਸ ਨੂੰ ਡਿਗਾ ਦਿੱਤਾ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਉਸ ਨੂੰ ਫਿਰ ਉਸ ਦੇ ਮੂੰਹ ਤੇ ਧੱਕੇ ਦੇ ਨਾਲ ਜ਼ਹਿਰ ਪਾਇਆ ਜਾਂਦਾ, ਕਿਉਂਕਿ ਪਹਿਲਾਂ ਵੀ ਥੋੜੀ ਜਿਹੀ ਜ਼ਹਿਰ ਦਿੱਤੀ ਹੋਈ ਸੀ, ਫਿਰ ਉਸ ਦੇ ਮੂੰਹ ਤੇ ਦੁਬਾਰਾ ਜ਼ਹਿਰ ਪਾਈ ਜਾਂਦੀ ਹੈ। ਰੁਪਿੰਦਰ ਕੌਰ ਉਸ ਦੀ ਬਾਂਹ ਨੂੰ ਪਿੱਛੋਂ ਫੜ ਲੈਂਦੀ ਹੈ ਅਤੇ ਜੋ ਉਸ ਦਾ ਪ੍ਰੇਮੀ ਸੀ, ਜਿਸ ਦਾ ਨਾਮ ਸ਼ਾਇਦ ਹਰਕਵਲਜੀਤ ਸਿੰਘ ਦੱਸਿਆ ਜਾ ਰਿਹਾ ਹੈ, ਉਹ ਗਲਾ ਘੋਟ ਦਿੰਦਾ ਹੈ, ਜਿਸ ਤੋਂ ਬਾਅਦ ਗੁਰਵਿੰਦਰ ਸਿੰਘ ਦੀ ਸਾਹ ਜਿਹੜੀ ਰੁਕਣ ਦੇ ਨਾਲ ਮੌਤ ਹੋ ਜਾਂਦੀ ਹੈ। ਉਸ ਦੀ ਰਿਪੋਰਟ ਸਾਹਮਣੇ ਆਈ ਹੈ। ਰੁਪਿੰਦਰ ਕੌਰ ਦੇ ਮੋਬਾਈਲ ਦੀ ਵੀ ਜਾਂਚ ਹੋਈ ਹੈ ਤੇ ਪਤਾ ਲੱਗਾ ਕਿ ਉਹ ਕ੍ਰਿਮੀਨਲ ਵੈਬ ਸੀਰੀਜ਼ ਵੇਖਦੀ ਹੁੰਦੀ ਸੀ, ਉਹ ਅਸ਼ਲੀਲ ਵੀਡੀਓਜ਼ ਵੇਖਦੀ ਹੁੰਦੀ ਸੀ, ਅਜਿਹੀਆਂ ਚੀਜ਼ਾਂ ਉਹ ਕਰਦੀ ਹੁੰਦੀ ਸੀ। ਦੱਸਿਆ ਗਿਆ ਕਿ ਰੁਪਿੰਦਰ ਕੌਰ, ਜਿਹੜਾ ਹਰਕਵਲਜੀਤ ਹੈ, ਉਹ ਮਾਰ ਕੇ ਉੱਥੋਂ ਚਲਾ ਜਾਂਦਾ ਹੈ ਤੇ ਰੁਪਿੰਦਰ ਕੌਰ ਰੋਲਾ ਪਾਉਣਾ ਸ਼ੁਰੂ ਕਰ ਦਿੰਦੀ ਹੈ ਕਿ ਲੁਟੇਰੇ ਆ ਗਏ, ਸਾਡੇ ਘਰ ਲੁਟੇਰੇ ਆ ਗਏ। ਜਿਸ ਤੋਂ ਬਾਅਦ ਲੁਟੇਰੇ ਦਾ ਬਹਾਨਾ ਕਰਦੀ ਹੈ ਕਿ ਲੁਟੇਰੇ ਲੁੱਟ ਕੇ ਲੈ ਗਏ, ਪਰ ਉਹਨੇ ਆਪਣੀ ਗਲ ਦੇ ਵਿੱਚ ਚੈਨੀ ਪਾਈ ਹੁੰਦੀ ਹੈ ਤੇ ਸ਼ੱਕ ਕਰਦਾ ਹੈ ਪਰਿਵਾਰ ਕਿ ਇਸ ਦਾ ਆਪਣਾ ਜੋ ਹੈ ਚੈਨੀ ਕਿਉਂ ਨਹੀਂ ਖੋਹ ਕੇ ਲੈ ਗਏ। ਜਿਸ ਤੋਂ ਬਾਅਦ ਰੁਪਿੰਦਰ ਕੌਰ ਨੂੰ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਗਈ। ਪਹਿਲਾਂ ਤਾਂ ਉਹ ਆਪਣੇ ਪਿਤਾ ਦੀਆਂ ਝੂਠੀਆਂ ਸਹੁੰਆਂ ਖਾਈ ਗਈ ਕਿ ਮੈਂ ਅਜਿਹਾ ਕੁਝ ਵੀ ਨਹੀਂ ਕੀਤਾ, ਪਰ ਜਦੋਂ ਪੁਲਿਸ ਨੇ ਧੱਕੇ ਦੇ ਨਾਲ ਉਸ ਨੂੰ ਪੁੱਛਿਆ ਤਾਂ ਉਸਨੇ ਸੱਚ ਨੂੰ ਜਿਹੜਾ ਥੋੜਾ ਬਹੁਤ ਕਬੂਲ ਕੀਤਾ। ਜਿਹੜਾ ਜਿਸਨੇ ਮਾਰਿਆ ਸੀ, ਉਸਦਾ ਪ੍ਰੇਮੀ ਜਿਹੜਾ ਸੀ, ਉਹ ਆਪਣੇ ਦੋਸਤ ਨੂੰ ਕਹਿੰਦਾ ਕਿ ਅੱਜ ਆਪਾਂ ਚੰਡੀਗੜ੍ਹ ਜਾਣਾ ਹੈ। ਆਪਣੇ ਦੋਸਤ ਨੂੰ ਸ਼ਾਇਦ ਉਹ ਕੁਝ ਵੀ ਨਹੀਂ ਉਦੋਂ ਦੱਸਦਾ। ਜਿਸ ਤੋਂ ਬਾਅਦ ਚੰਡੀਗੜ੍ਹ ਪਹੁੰਚ ਕੇ ਰਸਤੇ ਦੇ ਵਿੱਚ ਉਸਨੇ ਆਪਣੀ ਸ਼ਰਟ ਨੂੰ ਵੀ ਸੁੱਟਿਆ ਅਤੇ ਜਿਹੜਾ ਉਹਦਾ ਖੂਨ ਦੇ ਨਾਲ ਲਿਬੜਿਆ ਹੋਇਆ ਸੀ, ਉਸਨੇ ਆਪਣੀ ਸ਼ਰਟ ਨੂੰ ਵੀ ਉੱਥੇ ਸੁੱਟਿਆ ਅਤੇ ਦੂਜੀ ਸ਼ਰਟ ਪਾ ਕੇ ਉਸ ਤੋਂ ਬਾਅਦ ਉਹ ਮੁੰਬਈ ਨਿਕਲਣ ਦੀ ਤਿਆਰੀ ਦੇ ਵਿੱਚ ਸੀ, ਪਰ ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਪੁਲਿਸ ਨੂੰ ਸਾਰੀ ਜਾਣਕਾਰੀ ਪਤਾ ਲੱਗ ਚੁੱਕੀ ਹੈ, ਕਿਉਂਕਿ ਪੁਲਿਸ ਜਦੋਂ ਉਸਦੇ ਘਰ ਜਾਂਦੀ ਹੈ ਪ੍ਰੇਮੀ ਦੇ, ਉਸਦੇ ਅਲਮਾਰੀ ਦੇ ਵਿੱਚੋਂ ਕੱਪੜੇ ਖਿਲਰੇ ਹੁੰਦੇ ਆ। ਪੁਲਿਸ ਨੂੰ ਸ਼ੱਕ ਹੋ ਜਾਂਦਾ ਹੈ ਕਿ ਇਹ ਕਾਹਲੀ ਕਾਹਲੀ ਦੇ ਵਿੱਚ ਕੱਪੜੇ ਕੱਢੇ ਲੱਗਦੇ ਨੇ। ਜਿਸ ਤੋਂ ਬਾਅਦ ਜਿਹੜਾ ਪ੍ਰੇਮੀ ਹੈ ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਉਸਦਾ ਭਾਂਡਾ ਫੁੱਟ ਚੁੱਕਿਆ ਹੈ। ਰੁਪਿੰਦਰ ਕੌਰ ਉਸਦੀ ਪ੍ਰੇਮਿਕਾ ਵੀ ਗ੍ਰਿਫਤਾਰ ਹੋ ਚੁੱਕੀ ਹੈ, ਪੁਲਿਸ ਵੀ ਉਸਦੇ ਘਰ ਪਹੁੰਚ ਚੁੱਕੀ ਹੈ। ਜਿਸ ਤੋਂ ਬਾਅਦ ਉਹ ਫਰੀਦਕੋਟ ਦੇ ਜਿਹੜਾ ਕੋਰਟ ਦੇ ਵਿੱਚ ਪਹੁੰਚ ਜਾਂਦਾ ਹੈ ਅਤੇ ਆਪਣੇ ਆਪ ਨੂੰ ਸਰੈਂਡਰ ਕਰ ਦਿੰਦਾ ਹੈ। ਪੋਸਟਮਾਰਟਮ ਰਿਪੋਰਟ ਦੇ ਵਿੱਚ ਇਹ ਆਇਆ ਹੈ ਕਿ ਉਸ ਨੂੰ ਦੋ ਵਾਰ ਜ਼ਹਿਰ ਦਿੱਤੇ ਦਿੱਤਾ ਗਿਆ ਤੇ ਉਸ ਦਾ ਗਲਾ ਜਿਹੜਾ ਹੈ ਗੁਰਵਿੰਦਰ ਸਿੰਘ ਦਾ ਕੁੱਟਿਆ ਗਿਆ ਹੈ। ਸੋ ਇੱਕ ਅਜਿਹੀ ਲੜਕੀ ਜਿਸਨੇ ਇੱਕ ਟੱਬਰ ਨੂੰ ਬਰਬਾਦ ਕਰ ਦਿੱਤਾ। ਇਹ ਵੀ ਸਾਹਮਣੇ ਆ ਰਿਹਾ ਆ ਰਿਹਾ ਹੈ ਕਿ ਜਿਹੜੀ ਰੁਪਿੰਦਰ ਕੌਰ ਹੈ, ਉਸਦੇ ਮਾਪਿਆਂ ਨੇ ਵੀ ਕਹਿ ਦਿੱਤਾ ਕਿ ਇਸ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਇਸ ਨੇ ਜੋ ਕੀਤਾ ਹੈ ਇਸ ਨੂੰ ਉਸਦੀ ਸਜ਼ਾ ਜਿਹੜੀ ਆ ਉਹ ਮਿਲਣੀ ਚਾਵੇ ਮਿਲਣੀ ਮਿਲਣੀ ਚਾਹੀਦੀ ਹੈ। ਸੋ ਅਜਿਹੇ ਮਹਿਲਾ ਬਾਰੇ, ਅਜਿਹੀ ਲੜਕੀ ਬਾਰੇ ਤੁਸੀਂ ਕੀ ਰਾਏ ਰੱਖਦੇ ਹੋ, ਕੀ ਕਹਿਣਾ ਚਾਹੋਗੇ, ਜ਼ਰੂਰ ਦੱਸਣਾ।